ਹਾਂ ਵੀ ਦੋਸਤੋ, ਜੁੜ ਗਏ ਹੋ ਤੁਸੀਂ YouTube channel ਤੇ Facebook page ਦੇ ਨਾਲ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸਾਡੇ ਸਰੋਤਿਆਂ ਨੂੰ ਸਾਡੇ ਵੱਲੋਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਰਿਸ਼ਵਤਖੋਰੀ। ਰਿਸ਼ਵਤਖੋਰੀ ਦੇ ਸੰਬੰਧ ਦੇ ਵਿੱਚ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਬਲਵਿੰਦਰ ਸਿੰਘ ਦੰਦੀਵਾਲ। ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੀ ਹੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਤਾਜ਼ਾ ਮੁੱਦਾ ਜਿਹੜਾ ਚੱਲ ਰਿਹਾ ਹੈਗਾ ਡੀਆਈਜੀ ਹਰਚਰਨ ਸਿੰਘ ਭੁੱਲਰ ਜੀ ਦਾ, ਉਹਨਾਂ ਕੋਲੋਂ ਜਿਹੜਾ ਵੱਡੀ ਮਾਤਰਾ ਦੇ ਵਿੱਚ ਸੋਨਾ ਤੇ ਜਿਹੜੀ ਨਗਦੀ ਕੈਸ਼ ਹੈ ਉਹ ਬਰਾਮਦ ਕੀਤੀ ਗਈ ਹੈ। ਉਹਦੇ ਬਾਰੇ ਅੱਜ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ ਗੱਲਬਾਤ ਕਰਾਂਗੇ ਕਿ ਸਰਕਾਰਾਂ ਦੇ ਜਿਹੜੇ ਪਹਿਲਾਂ ਵਾਲੇ ਵਾਅਦੇ ਸੀ ਉਹ ਕਿੱਥੋਂ ਕੁ ਤੱਕ ਖਰੇ ਉਤਰੇ ਨੇ ਤੇ ਕਿੱਥੋਂ ਕੁ ਤੱਕ ਉਹ ਫੇਲ ਹੋਏ ਨੇ। ਹਾਂਜੀ ਬਲਵਿੰਦਰ ਸਿੰਘ ਦੰਦੀਵਾਲ ਜੀ, ਇਹਦੇ ਬਾਰੇ ਲੋਕਾਂ ਦੀ ਕੀ ਰਾਏ ਆ, ਅੱਜ ਆਪਾਂ ਉਹ ਪੇਸ਼ ਕਰਨੀ ਆ ਲੋਕਾਂ ਦੇ ਵਿੱਚ।
ਜਿੱਥੋਂ ਤੱਕ ਆਪਣੇ ਲੋਕਾਂ ਦੇ ਵਿੱਚ ਜਿਹੜਾ ਇਹ ਰਿਸ਼ਵਤਖੋਰੀ ਜਾਂ ਕੋਈ ਕਈ ਕਿਸੇ ਦੇ ਲੌਕਰ ਫੜੇ ਗਏ ਆ ਇਹ ਤੋਂ ਪਹਿਲਾਂ ਵੀ, ਇਹ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਆਈ ਆਈ ਜਾਂਦੀ ਹੈ। ਇਹ ਜਿਹੜੇ ਜਿੰਨੇ ਵੀ ਇਹ ਅਫਸਰਸ਼ਾਹੀ ਹੈਗੀ, ਜੋ ਵੀ ਸਰਕਾਰ ਆਉਂਦੀ ਆ, ਸਾਡੀ ਕਾਂਗਰਸ ਦੀ ਆ, ਆਮ ਦੀ ਆ ਗਈ, ਅਕਾਲੀ ਦਲ ਆ ਗਿਆ, ਇਹ ਉਹਨਾਂ ਦੇ ਕਮਾਊ ਪੁੱਤ ਹੁੰਦੇ ਆ। ਕਿਉਂਕਿ ਜੇ ਆਪਾਂ ਕਹਿ ਦਈਏ ਵੀ ਪੰਜ ਕਰੋੜ ਤੋਂ ਉੱਤੇ ਰਾਸ਼ੀ, ਪਰ ਕੱਲ੍ਹ ਸੱਤ ਕਰੋੜ ਆ ਗਈ। ਪਹਿਲਾਂ ਪੰਜ ਕਰੋੜ ਸੀ, ਕੱਲ੍ਹ ਮੀਡੀਆ ਦੇ ਵਿੱਚ ਇਹਨੂੰ ਸੱਤ ਕਰੋੜ ਐਲਾਨਿਆ ਗਿਆ ਤੇ ਡੇਢ ਕਿਲੋ ਸੋਨਾ।
ਹਾਂ, ਡੇਢ ਕਿਲੋ ਸੋਨਾ ਤਾਂ ਉਦੋਂ ਮੌਕੇ ਤੇ ਹੀ ਪ੍ਰੂਫ ਹੋ ਗਿਆ।
ਹਾਂ, ਉਹ ਹੋ ਗਿਆ ਚੌਵੀ ਘੜੀਆਂ,
ਉਹ ਵੀ ਲਗਜ਼ਰੀ।
ਲਗਜ਼ਰੀ। ਹਾਂ, ਤੇ ਫਿਰ ਜਿਹੜੀ ਸ਼ਰਾਬ ਆ ਗਈ ਡੇਢ ਸੌ ਲੀਟਰ, ਉਹ ਵੀ ਵਿਦੇਸ਼ੀ ਹੈ।
ਉਹ ਵੀ ਉਹ ਵੀ ਵਿਦੇਸ਼ੀ ਸੀ।
ਇਸ ਕਰਕੇ ਜੇ ਆਪਾਂ ਕਹੀਏ ਵੀ ਇਹ ਸਰਕਾਰ ਵੀ ਇਹਨੂੰ ਪਤਾ ਨਹੀਂ ਗਾ ਪਤਾ, ਉਹਨਾਂ ਨੇ ਇਹ ਪੈਸੇ ਕਿੱਥੇ ਲਾਉਣੇ ਸੀ ਸਰਕਾਰ ਨੇ? ਕੋਈ ਭਗਵੰਤ ਮਾਨ ਦਾ ਬਿਆਨ ਆਇਆ, ਨਿੱਕੀ ਨਿੱਕੀ ਗੱਲ ਦਾ ਉਹ ਟਵੀਟ ਕਰਦਾ ਗਾ, ਵਿਰੋਧੀਆਂ ਨੂੰ ਜਦੋਂ ਮੰਨ ਕੇ ਚੱਲ ਕੋਸਣਾ ਹੁੰਦਾ ਗਾ ਜਾਂ ਵਿਰੋਧੀਆਂ ਦੀ ਸਾਂਗ ਲਾਉਣੀ ਹੁੰਦੀ ਹੈਗੀ, ਉਹ ਮਾੜੀ ਜਿਹੀ ਗੱਲ ਤੇ ਟਵੀਟ ਮਾੜੀ ਗੱਲ। ਹੁਣ ਬੋਲਿਆ, ਮੂੰਹ ਦੇ ਵਿੱਚ ਘੁੰਗਣੀਆਂ ਪਈਆਂ ਨੇ, ਕੱਲੀਆਂ ਇਹਨਾਂ ਦੇ ਨਹੀਂ ਪਈਆਂ ਮੈਂ ਮੂੰਹ ਦੇ ਵਿੱਚ ਘੁੰਗਣੀਆਂ, ਅਕਾਲੀਆਂ ਦੇ, ਕਾਂਗਰਸੀਆਂ ਦੇ ਤੇ ਬੀਜੇਪੀ ਦੇ, ਸਾਰਿਆਂ ਦੇ ਪਈਆਂ ਨੇ। ਕੱਲਾ ਖਹਿਰਾ ਬੋਲਿਆ ਇਹਦੇ ਤੇ, ਤੇ ਜਾਂ ਆਮ ਲੋਕ ਬੋਲੇ ਆ ਜੀ, ਇਹ ਤਾਂ ਕੋਈ ਨਹੀਂ ਬੋਲਿਆ ਇਹਨਾਂ ਚੋਂ।
ਨਾ, ਸਿਆਸੀ ਪਾਰਟੀ ਦਾ ਤਾਂ ਕਿਸੇ ਦਾ ਕੋਈ ਬਿਆਨ ਨਹੀਂ ਆਇਆ।
ਕਿਉਂ ਨਹੀਂ ਬੋਲੇ? ਕਿਉਂਕਿ ਇਹ ਸਾਰਿਆਂ ਦਾ ਚਹੇਤਾ ਸੀ।
ਜੇ ਆਪਾਂ ਕਹਿ ਦਈਏ।
ਮਾਨ ਸਰਕਾਰ ਦਾ ਸੁਣਿਆ ਕਹਿੰਦੇ ਇਹ ਬਾਹਲਾ ਹੀ ਲਾਡਲਾ ਸੀਗਾ।
ਮੈਂ ਕਹਿੰਦਾ ਜੇ ਲਾਡਲਾ ਸੀ ਤਾਂ ਫਿਰ ਲਾਡਲੇ ਨੂੰ ਨਾਲ ਵੀ ਰੱਖਦੇ ਸੀ ਨਾ। ਬਾਕੀ ਇਹ ਆਇਆ ਵੀ ਇਹਦੀ ਇਕੱਲੀ ਇੱਥੇ ਨਹੀਂ ਸੀ, ਸਰਕਾਰੇ ਦੁਬਾਰੇ ਪਿਛਲੇ ਪੁਸਤਾਂ ਦੀ ਇਹਨਾਂ ਦੀ ਪਹੁੰਚ ਸੀ। ਇਹਦਾ ਪਿਓ ਸੀਗਾ ਡੀਆਈ ਜੀ।
ਅੱਛਾ, ਇਹਦੇ ਫਾਦਰ ਸਾਹਿਬ ਵੀ ਡੀਆਈਜੀ ਸੀ।
ਹਾਂ, ਇਹ ਮੰਨ ਕੇ ਚੱਲੋ ਵੀ ਇਹ ਕੋਈ ਆਏ ਨਹੀਂਗਾ, ਬਾਕੀ ਸਿੱਧੇ ਭਰਤੀ ਹੋਏ ਸੀ ਇਹ। ਇਹ ਇਹ ਤੋਂ ਇੱਕ ਦੋ ਕਤਲ ਵੀ ਹੋਏ ਹੈਗੇ ਤੇ ਮੰਨ ਕੇ ਚੱਲ ਪੂਰੀ ਤੜੀ ਨਾਲ ਨੌਕਰੀ ਕਰਦਾ ਸੀਗਾ। ਇਹਨੂੰ ਪਤਾ ਸੀਗਾ ਵੀ ਸਾਡੇ ਤਾਹਾਂ ਤੱਕ ਲਿੰਕ ਆ ਗਏ। ਹੁਣ ਜਿਹੜੇ ਬੰਦੇ ਨੇ ਫੜਾਇਆ ਪੰਜ ਲੱਖ ਦੀ ਰਿਸ਼ਵਤ, ਕੀ ਪਤਾ ਉਹ ਕਿਹੜੇ ਕਿੰਨਾ ਕੁ ਔਖਾ ਹੋਊਗਾ।
ਇਹ ਪੰਜ ਲੱਖ ਕਿ ਤੀਹ ਲੱਖ?
ਜੇ ਨਹੀਂ, ਪੰਜ ਲੱਖ ਮਹੀਨੇ ਦਾ,
ਅੱਛਾ, ਮਹੀਨੇ ਦਾ ਸੀ।
ਮਹੀਨੇ ਦਾ ਬੰਨਿਆ ਹੋਇਆ ਸੀ ਉਹਦੇ ਨਾਲ। ਉਂਝ ਉਹਨੇ ਅੱਠ ਲੱਖ ਸੀਗਾ ਮਹੀਨੇ ਦਾ ਬੰਨਿਆ ਹੋਇਆ ਉਹਨੂੰ, ਪਰ ਤਿੰਨ ਲੱਖ ਉਹਨੇ ਹਜੇ ਹੋਰ ਦੇਣਾ ਸੀ।
ਠੀਕ ਹੈ।
ਹਾਂ, ਉਹਦੀ ਸੁਣਿਆ ਸੀ। ਪਰ ਇਹ ਇਕੱਲਾ ਇਹ ਨਾ ਸਮਝੋ ਵੀ ਤੁਸੀਂ ਇਹਨੂੰ ਫੜ ਲਿਆ, ਇੱਕ ਤਰ੍ਹਾਂ ਨਾਲ ਬੀਜੇਪੀ ਸਰਕਾਰ ਨੇ ਕਾਂ ਮਾਰ ਕੇ ਟੰਗਿਆ। ਹੁਣ ਅਫਸਰਸ਼ਾਹੀ ਦੇ ਬੀਜੇਪੀ ਤੋਂ ਕਿੰਨਾ ਡਰੂਗੀ, ਬੀਜੇਪੀ ਦੇ ਪੱਖ 'ਚ ਕਿੰਨਾ ਜਾਊਗੀ, ਇਹ ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ।
ਨਹੀਂ, ਇਹ ਜਦੋਂ
ਆਪਾਂ ਇਹ ਨਹੀਂ, ਮੈਂ ਇੱਕ ਗੱਲ ਇਹ ਨਹੀਂ ਆਪਾਂ ਜਸਟੀਫਾਈ ਨਹੀਂ ਕਰਦੇਗੇ ਵੀ ਰਿਸ਼ਵਤ ਲੈਣੀ ਚੰਗੀ ਗੱਲ ਆ, ਇਹ ਨਹੀਂ ਆਪਾਂ ਕਹਿੰਦੇ, ਪਰ ਇਹਦਾ ਸਿੱਧਾ ਅਸਰ ਕਿੱਥੇ ਪਊ? ਹੁਣ ਜਿਹੜਾ ਤਰਨ ਤਾਰਨ ਦੀਆਂ ਚੋਣਾਂ ਆ ਰਹੀਆਂ ਨਾ, ਉੱਥੇ ਵੀ ਇਹਦਾ ਅਸਰ ਪੈਣਾ।
ਇਹ ਜਿਹੜਾ ਇਹ ਡੀਆਈਜੀ ਫੜਿਆ ਹੈਗਾ ਹਰਚਰਨ ਸਿੰਘ ਭੁੱਲਰ,
ਹਾਂ ਹਾਂ,
ਇਹਨੂੰ ਜਦੋਂ ਫੜਨ ਗਏ ਆ, ਉਹ ਪੰਜਾਬ ਦੀ ਸੀਆਈ ਨੇ ਨਹੀਂ ਫੜਿਆ ਇਹ?
ਨਾ ਨਾ, ਸੈਂਟਰ ਨੇ, ਸੀਬੀਆਈ ਨੇ।
ਸੈਂਟਰ ਗਵਰਨਮੈਂਟ ਨੇ, ਸੈਂਟਰ ਦੀ ਸੀਬੀਆਈ ਨੇ।
ਹਾਂ ਹਾਂ,
ਫੇਰ ਤਾਂ ਡਰ ਦਾ ਮਾਹੌਲ ਪੈਦਾ ਹੋਣਾ ਅਫਸਰਾਂ 'ਚ ਉਹਦਾ ਸੁਭਾਇਕ ਹੀ ਆ।
ਹਾਂ, ਉਹਨਾਂ ਨੇ ਪੰਜਾਬ ਸਰ ਪੰਜਾਬ ਸਰਕਾਰ ਵਾਲੀ ਨੇ ਮੈਨੂੰ ਨਾਲ ਲੈਤਾ, ਉਹਨਾਂ ਕਿਸੇ ਨੇ ਨਹੀਂ ਲੈਤਾ ਗਾ। ਉਹਨਾਂ ਨੇ ਪੂਰੇ ਟਰੈਪ ਨਾਲ ਫੜਿਆ ਗਾ, ਪੂਰੇ ਪੱਕੇ ਪੈਰੀ ਫੜਿਆ ਗਾ। ਉਹਨਾਂ ਨੂੰ ਵੀ ਪਤਾ ਗਾ ਵੀ ਇਹਦੀ ਇਕੱਲੀ ਇੱਥੇ ਨਹੀਂ, ਇਹਦੀ ਦਿੱਲੀ ਤੱਕ ਵੀ ਇਹਦੀ ਪਹੁੰਚ ਹੈਗੀ ਹੈ ਡੀਆਈ। ਕੋਈ ਐਂ ਨਹੀਂ ਹੈਗਾ ਕਿ ਵੀ ਇਹ ਮੰਨ ਕੇ ਚੱਲੋ ਵੀ ਕੋਈ ਵੀ ਆਮ ਡੀਆਈ ਦੀ ਸੀਗਾ ਜਾਂ ਆਮ ਘਰਾਂ ਦਾ ਪੁੱਤ ਸੀ, ਮਗਰ ਇਹਦੇ ਸਿਆਸੀ ਸਪੋਰਟ ਵੀ ਹੈਗੀ, ਅਫਸਰਸ਼ਾਹੀ ਸਪੋਰਟ ਵੀ ਇਹਦੇ ਮਗਰ ਹੈਗੀ ਹੈਗੀ। ਇਸ ਕਰਕੇ ਉਹੀ ਗੱਲ, ਕਿੱਲੇ ਜ਼ੋਰ ਦੀ ਕੱਟਾ ਤਿੰਗੜ ਦੇਣਾ ਹੈ।
ਹੂੰ, ਇਹ ਤਾਂ ਪਹਿਲਾਂ।
ਤੇ ਹੁਣ ਮਾਨ ਸਰਕਾਰ ਨੂੰ ਹੁਣ ਜਿਹੜਾ ਇਹ ਪੈਸਾ ਪੰਜ ਕਰੋੜ ਇਕੱਠਾ ਕਰੀ ਬੈਠਾ ਸੀ, ਹੁਣ ਐਂ ਤਾਂ ਹੈ ਨਹੀਂ ਵੀ ਉਹ ਇੱਥੇ ਉਹ ਕਰਨਾ ਗਾ। ਉਹ ਜਿਹੜੇ ਹੁਣ ਮੰਨ ਕੇ ਚੱਲੋ ਤਰਨ ਤਾਰਨ ਦੀਆਂ ਚੋਣਾਂ ਹੋ ਰਹੀਆਂ ਨੇ, ਉੱਥੇ ਵੰਡਣਾ ਸੀ ਤੇ ਅਫਸਰਾਂ ਦੀਆਂ ਡਿਊਟੀਆਂ ਲਾ ਦਿੰਦੇ ਵੀ ਇੰਨਾ ਪੈਸਾ ਸਾਨੂੰ ਭਾਈ ਇਕੱਠੇ ਕਰਕੇ ਦਿਓ ਤੁਸੀਂ, ਅਸੀਂ ਚੋਣਾਂ ਜਿੱਤਣੀਆਂ ਨੇ।
ਹੂੰ, ਅਸਲ ਵਿੱਚ ਨਾ ਬਈ ਇਹ ਜਿਹੜੀ ਰਿਸ਼ਵਤਖੋਰੀ ਹੈ, ਇਹ ਇਕੱਲੀ ਪੁਲਿਸ ਡਿਪਾਰਟਮੈਂਟ 'ਚ ਹੀ ਨਹੀਂ, ਇਹ ਸਾਰੀ ਫੈਲੀ ਪਈ ਹੈ। ਜਦੋਂ ਮਾਨ ਸਰਕਾਰ ਗੱਦੀ ਤੇ ਬੈਠੀ ਹੈ, ਉਦੋਂ ਤੁਹਾਡੇ ਯਾਦ ਹੋਣਾ, ਕਿਹਾ ਸੀ ਅਸੀਂ ਰਿਸ਼ਵਤਖੋਰੀ ਵੀ ਬੰਦ ਕਰਾਂਗੇ, ਅਸੀਂ ਆਹ ਵੀ ਬੰਦ ਕਰਾਂਗੇ, ਅਸੀਂ ਨਸ਼ੇ ਵੀ ਬੰਦ ਕਰਾਂਗੇ। ਪਰ ਯਾਰ ਇਹ ਜਿਹੜੀਆਂ ਘਟਨਾਵਾਂ ਜਾਂ ਜਿਹੜੀਆਂ ਹੁਣ ਗੱਲਾਂ ਖਬਰਾਂ ਸਾਹਮਣੇ ਨਿਕਲ ਕੇ ਆਈ ਜਾਂਦੀਆਂ ਦਿਨੋਂ ਦਿਨ, ਐਵੇਂ ਘੰਟੇ ਬਾਅਦ ਖਬਰ ਹੋਰ, ਘੰਟੇ ਬਾਅਦ ਹੋਰ ਨਿਕਲੀ ਜਾਂਦੀ ਆ। ਤੁਹਾਨੂੰ ਨਹੀਂ ਲੱਗਦਾ ਵੀ ਯਾਰ ਇਹ ਜਮੀ ਖੋਖਲਾ ਹੋ ਗਿਆ ਇਹਨਾਂ ਦਾ ਉਹ ਵਾਅਦਾ?
ਪਤਾ ਕੀ ਗੱਲ ਆ, ਉਦੋਂ ਇਹਨਾਂ ਨੂੰ ਆਏ ਸੀ ਵੀ ਕਿਸੇ ਨਾ ਕਿਸੇ ਲੋਟ ਅਸੀਂ ਗੱਪ ਉਹ ਸਾਮ ਦਾਮ ਡੰਡ ਭੇਦ, ਆਪਾਂ ਪਹਿਲਾਂ ਵੀ ਇੱਕ ਚ ਗੱਲ ਕਰੀ ਸੀ ਨਾ।
ਹਾਂ, ਪਿਛਲੀ ਪੋਡਕਾਸਟ 'ਚ ਗੱਲ ਹੋਈ ਸੀ।
ਹਾਂ, ਕਰੀ ਸੀ ਨਾ ਗੱਲ। ਇਹ ਉਸੇ ਦੇ ਮੱਦੇ ਨਜ਼ਰ ਚੱਲ ਰਿਹਾ ਹੈ। ਚਾਣਕਿਆ ਨੀਤੀ ਦਾ ਅਸੂਲ ਆ ਸਾਮ ਦਾਮ ਡੰਡ ਭੇਦ। ਜੇ ਤੁਸੀਂ ਕਿਤੇ ਟਾਈਮ ਲੱਗਿਆ ਨਾ, ਚਾਣਕਿਆ ਨੀਤੀ ਪੜ੍ਹੋ, ਉਹਦੇ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜਾਊਗਾ ਵੀ ਇਹ ਕਿਵੇਂ ਵਰਤੀ ਜਾਂਦੀ ਆ, ਕਿ ਕਿਹੜੇ ਸਮੇਂ ਤੇ ਕਿਹੜੀ ਚੀਜ਼ ਨੂੰ ਵਰਤਣਾ, ਕਿਹੜੇ ਸਮੇਂ ਤੇ ਕਿਹੜੀ ਨੂੰ। ਇਹ ਉਸੇ ਨੂੰ ਲੈ ਕੇ ਚੱਲ ਰਹੇ ਹੈਗੇ। ਇਸ ਕਰਕੇ ਕੋਈ ਇਹ ਨਵਾਂ ਨਹੀਂ ਸੀਗਾ ਵੀ ਇਹਨਾਂ ਨੇ ਉਹ ਇਹ ਕਹਿੰਦੇ ਵੀ ਰਿਸ਼ਵਤ ਲਓ ਪਰ ਸਾਨੂੰ ਵੀ ਕੁਝ ਦਿਓ ਨਾ। ਹੁਣ ਤੁਸੀਂ ਤਹਿਸੀਲਾਂ ਦੇ ਵਗ ਜਾਓ, ਜਿਹੜਾ ਕੰਮ ਪੰਜ ਸੌ ਨਾਲ ਅਗਲਾ ਕਰਾ ਕੇ ਆਇਆ ਸੀ ਉਹਦੇ ਹਜ਼ਾਰ ਲੱਗਣ ਲੱਗ ਗਿਆ। ਰਿਸ਼ਵਤ ਦਾ ਰੇਟ ਵਧਾਇਆ ਇਹਨਾਂ ਨੇ।
ਰੇਟ ਤਾਂ ਵਧੀ ਹੈ ਜੀ।
ਹਾਂ, ਇਸ ਕਰਕੇ ਕੋਈ ਇਹਦੇ ਤੇ ਦੋ ਰਾਇ ਨਹੀਂ ਹੈਗੀਆਂ ਵੀ ਜਿਹੜੀ ਰਿਸ਼ਵਤਖੋਰੀ ਹੈਗੀ, ਅਫਸਰਸ਼ਾਹੀ ਹੈਗੀ, ਉਹ ਬਹੁਤ ਜ਼ਿਆਦਾ ਹੈਗੀ। ਉਹਨਾਂ ਅਫਸਰਸ਼ਾਹੀ ਸਰਕਾਰਾਂ ਨੂੰ ਫੰਡ ਦਿੰਦੀ ਹੈ ਜੋ ਰਿਸ਼ਵਤ ਲੈਂਦੀ ਹੈਗੀ ਤੇਰੇ ਮੇਰੇ ਵਰਗੇ ਤੋਂ ਜਾਂ ਹੋਰਾਂ ਮਾਤੜਾ ਤੋਂ। ਵਿੱਚ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਮੰਨ ਕੇ ਚੱਲ ਵੀ ਦਿਹਾੜੀ ਤੇ ਗੁਜ਼ਾਰਾ ਕਰਨਾ, ਉਹਦੀਆਂ ਜੇ ਦੋ ਦਿਹਾੜੀਆਂ ਮਾਰਤੇ ਵੀ ਅੱਜ ਨਹੀਂ ਭਾਈ ਕੱਲ੍ਹ ਨੂੰ ਆ ਜੀ, ਉਹ ਮੰਨ ਕੇ ਵਿਚਾਰਾ ਘਰੇ ਰਹਿ ਗਿਆ, ਉਹ ਫਿਰ ਜੋ ਕੱਲ੍ਹ ਨੂੰ ਫਿਰ ਅਗਲਾ ਕਹਿੰਦਾ ਇਹਨੂੰ ਜਾਂ ਦੇ ਕੇ ਪੰਜ ਸੌ ਰੁਪਇਆ ਕੰਮ ਕਰਾ, ਐਵੇਂ ਆਪਣੇ ਗੇੜੇ ਲਵਾਈ ਜਾਂਦਾ। ਗੱਲ ਇਹ ਕੁਛ ਵੀ ਨਹੀਂ ਹੁੰਦੀ।
ਹੂੰ, ਇਹ ਤਾਂ ਗੱਲ ਹੈਗੀ ਆ।
ਹੈਂ,
ਹੁਣ ਜਿਹੜਾ ਇਹਨਾਂ ਨੇ ਤਹਿਸੀਲਾਂ ਦੇ ਵਿੱਚ ਸਿਸਟਮ ਕੀਤਾ ਸੀਗਾ ਆਨਲਾਈਨ ਆਨਲਾਈਨ ਰਜਿਸਟਰੀ ਵਾਲਾ, ਉਹਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਤਹਿਸੀਲਾਂ 'ਚ ਬੈਨਰ ਵੀ ਲੱਗੇ ਆ ਵੀ ਆਨਲਾਈਨ ਸਿਸਟਮ ਦੇ ਨਾਲ ਜਿਹੜੀ ਰਿਸ਼ਵਤਖੋਰੀ ਆ ਉਹ ਬੰਦ ਹੋ ਜਾਊਗੀ। ਪਰ ਯਾਰ ਮੈਂ ਨਹੀਂ ਮੰਨਦਾ, ਮੇਰੇ ਹਿਸਾਬ ਨਾਲ ਤਾਂ ਉਹ ਵੱਧ ਗਈ।
ਉਹਦਾ ਪਤਾ ਕੀ ਗੱਲ ਆ, ਉਹਦਾ ਹੁਣ ਇਹਨਾਂ ਨੇ ਤਾਂ ਪਤਾ ਕੀ ਗੱਲ ਆ, ਬਾਹਰ ਇਹਨਾਂ ਨੇ ਪੱਕੇ ਜੇ ਹੁਣ ਆਪਣਾ ਅਰਜੀ ਨਸੀਬ ਆ ਨਾ ਜਿਹੜੇ, ਕੁਛ ਅਰਜੀ ਨਸੀਬ ਇਹਨਾਂ ਦੇ ਜਿਹੜਾ ਪਹਿਲਾਂ ਵਾਲਾ ਜਾਂਦਾ ਗਾ ਤਹਿਸੀਲਦਾਰ, ਉਹ ਦੂਜੇ ਤਹਿਸੀਲਦਾਰ ਨੂੰ ਉਹਨਾਂ ਦੀ ਬਾਂਹ ਫੜਾ ਜਾਂਦਾ।
ਹੂੰ
ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸੀਗਾ ਜਾਂ ਹੁਣ ਵੀ ਚੱਲੀ ਜਾਂਦਾ ਗਾ, ਜਿਹੜਾ ਮੰਨ ਕੇ ਜਾਂ ਮੁਖਬਰ ਸੀਗਾ, ਜੇ ਇੱਕ ਥਾਣੇਦਾਰ ਬਦਲਦਾ ਸੀਗਾ, ਉਹ ਉਦੋਂ ਪਹਿਲਾਂ ਉਸ ਇਲਾਕੇ ਦੇ ਮੁਖਬਰਾਂ ਨਾਲ ਕਿਹੜੇ ਪਿੰਡ ਦਾ ਕਿਹੜਾ ਮੁਖਬਰ ਆ, ਕੀ ਨਾਂ ਆ, ਉਹਦੀ ਡਾਇਰੀ ਤੇ ਉਹ ਲਿਖਾ ਕੇ ਜਾਂਦਾ ਸੀਗਾ ਵੀ ਆਹ ਬੰਦੇ ਇਹ ਸਰਕਾਰ ਪੱਖੀ ਹੈਗੇ ਤੇ ਇਹਨਾਂ ਦਾ ਤੁਸੀਂ ਖਿਆਲ ਰੱਖਣਾ ਗਾ। ਇੱਕ ਦੂਜੇ ਨੂੰ ਇਹ ਲਿਖਾ ਕੇ ਜਾਂਦੇ ਆ। ਉਹੀ ਕੰਮ ਇਹਨਾਂ ਦਾ ਗਾ। ਉਹ ਦੱਸ ਦਿੰਦੇ ਵੀ ਆਹ ਜਿਹੜੇ ਅਰਜੀ ਨਸੀਬ ਹੈਗੇ ਇਹ ਆਪਣੇ ਹੈਗੇ, ਇਹਨਾਂ ਨਾਲ ਤੁਹਾਨੂੰ ਕੋਈ ਉਹ ਨਹੀਂ ਹੋਣਾਗਾ ਵੀ ਖਤਰਾ ਨਹੀਂ ਖੜਾ ਹੋਣਾਗਾ ਵੀ ਤੁਹਾਡੇ ਨਾ ਤੁਹਾਡੇ ਨੌਕਰੀ ਤੇ ਖਤਰਾ ਖੜਾ ਹੋਣਾ ਤੇ ਨਾ ਹੀ ਤੁਹਾਡੀ ਕਿਸੇ ਹੋਰ ਗੱਲ ਤੇ ਵੀ ਕੋਈ ਇਲਜ਼ਾਮ ਨਹੀਂ ਲਾ ਸਕਦੇ।
ਹੂੰ
ਇਸ ਕਰਕੇ ਇਹ ਤਾਂ ਇਹਨਾਂ ਦਾ ਕਲੀਅਰ ਹੈ ਨਾ।
ਇਹਦੇ ਸੰਬੰਧ ਚ ਨਾ ਬੋਰਡ ਉੱਥੇ ਲਿਖ ਕੇ ਜਿਹੜੇ ਪਰਚੇ ਵੀ ਲਾਏ ਵੇ ਆ, ਇੱਥੇ ਅਣਅਧਿਕਾਰਤ ਡੀਲਰਾਂ ਦਾ ਜਿਹੜਾ ਆਉਣਾ ਮਨਾ ਗਾ।
ਉਹ ਅਧਿਕਾਰਤ ਅਧਿਕਾਰਤ ਡੀਲਰ ਹੋਣ ਨਾ ਫਿਰ ਉਹ।
ਵੀ ਯਾਰ ਉੱਥੇ ਫਿਰ ਇਹਦਾ ਮਤਲਬ ਤੁਸੀਂ ਅਧਿਕਾਰਤ ਡੀਲਰ ਰੱਖੇ ਹੋਏ ਆ।
ਹਾਂ, ਉਹ ਉਹ ਸੱਚੇ ਆ ਨਾ। ਤੁਹਾਡੀ ਜੇ ਤੁਹਾਡੀ ਸਮਝ ਨਹੀਂ ਹੈਗੀ ਯਾਰ, ਉਹ ਤੁਹਾਡੀ ਗਲਤੀ ਆ।
ਉਹਨਾਂ ਦੀ ਥੋੜੀ ਗਲਤੀ ਆ। ਤੁਸੀਂ ਆਧਾਰ ਤੇ ਜਿਹੜੇ ਅਧਿਕਾਰਤ ਡੀਲਰ ਆ, ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ?
ਆ ਉਹਨਾਂ ਨੇ ਤਾਂ ਪ੍ਰੂਫ ਕਰਤਾ। ਹੂੰ।
ਉਹ ਤੁਹਾਡੀ ਗਲਤੀ ਆ, ਉਹਨਾਂ ਦੀ ਗਲਤੀ ਨਹੀਂ। ਅਗਲੇ ਨੇ ਸਮਝਾਤਾ ਤੁਹਾਨੂੰ, ਤੈਨੂੰ ਕਹਿਤਾ ਮੰਨ ਆਧਾਰ ਦੇ ਤੌਰ ਤੇ ਮੰਨ ਲਾ, ਤੈਨੂੰ ਕਹਤਾ ਵੀ ਇੱਥੋਂ ਜਾ ਕੇ ਤੂੰ ਸਿੱਧਾ ਜਾ ਕੇ ਯਾਰ ਸੱਜੇ ਮੁੜ ਜੀ,
ਹੂੰ।
ਠੀਕ ਹੈ ਨਾ ਗੱਲ? ਤੇ ਜੇ ਤੂੰ ਨਹੀਂ ਮੁੜਦਾ, ਉਹ ਤੇਰੀ ਗਲਤੀ ਹੈ ਭਾਈ। ਉਹਨਾਂ ਨੇ ਇੱਕ ਤਰ੍ਹਾਂ ਦਾ ਸਾਈਨ ਬੋਰਡ ਲਾਇਆ ਹੋਇਆ ਉਹਨਾਂ ਦਾ।
ਰਿਸ਼ਵਤਖੋਰੀ ਤਾਂ ਮੈਂ ਕਹਿੰਦਾ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਬਿੰਦਰ ਬਹੁਤ ਜ਼ਿਆਦਾ ਵੱਧ ਗਈ ਇਹਦੇ 'ਚ। ਹੂੰ।
ਹਾਂ, ਇਹ ਤਾਂ ਇਹਦੇ 'ਚ ਤਾਂ ਕੋਈ ਉਹ ਨਹੀਂ।
ਸਰਕਾਰ ਇਸ ਪੱਖੋਂ ਤਾਂ ਯਾਰ ਜਮਾ ਫੇਲ ਹੈ।
ਅਸਲ ਵਿੱਚ ਨਾ ਪਤਾ ਕੀ ਗੱਲ ਆ, ਜਿਹੜੇ ਹੁਣ ਆਪਾਂ ਪੂਰੇ ਆਲ ਵਰਲਡ ਦੀ ਦੇਖਦੇ ਆ, ਦੁਨੀਆ ਪੱਧਰ ਦੀ ਦੇਖਦੇ ਆ, ਦੁਨੀਆ ਪੱਧਰ ਜਿਹੜੀ ਬੇਚੈਨੀ ਆ ਲੋਕਾਂ ਦੇ ਵਿੱਚ, ਜਾਂ ਥੋੜੇ ਘਰਾਣਿਆਂ ਕੋਲੇ ਪੈਸਾ ਆ ਗਿਆ, ਜਾਂ ਵਰਲਡ ਵਾਰ ਕੰਨੀ ਨੂੰ ਜਾ ਰਹੀ ਆ ਦੁਨੀਆ, ਉਹਦਾ ਕਾਰਨ ਹੀ ਇਹ ਹੈਗਾ ਵੀ ਜਿਹੜੇ ਸਾਡੇ ਰਾਜਕਰਤਾ ਰਾਜੇ ਆ ਨਾ, ਉਹ ਕੁਛ ਹੱਥਾਂ ਦੇ ਵਿੱਚ ਖੇਡ ਰਹੇ ਆ ਤੇ ਉਹ ਆਪ ਨਹੀਂ ਕਰ ਰਹੇ ਕੁਛ। ਹੁਣ ਤੁਸੀਂ ਐਂ ਮੰਨ ਕੇ ਚੱਲੋ, ਹੁਣ ਕਿਸਾਨਾਂ ਨੂੰ ਹੈਗਾ, ਕਿਸਾਨਾਂ ਨੂੰ ਹੁਣ ਜਿਹੜੇ ਆਂਗਣਵਾੜੀ ਆ ਅਧਿਆਪਕ ਆ ਵਿਚਾਰੇ ਕਿੰਨੇ ਕੁ ਪੈਸੇ ਲੈਂਦਾ? ਤੁਸੀਂ ਸੋਚੇ, ਤੁਸੀਂ ਲੋਕਾਂ ਦੇ ਘਰਾਂ 'ਚ ਜਾਓ ਮੁਕਤਸਰ ਦੇ ਵਿੱਚ, ਚਿੱਠੀ ਕੱਢਤੀ ਸਰਕਾਰ ਨੇ ਆਂਗਣਵਾੜੀ ਨੂੰ ਵੀ ਜਿਹੜੇ ਤੁਹਾਡੇ ਮੰਨ ਕੇ ਚੱਲ ਵੀ ਲੰਬਰਦਾਰ ਆ, ਉਹਨਾਂ ਦੀ ਅਸੀਂ ਤਨਖਾਹਾਂ ਕੱਟਾਂਗੇ, ਜਾਂ ਜਿਹੜਾ ਬਜ਼ੁਰਗ ਪੈਨਸ਼ਨ ਲੈਂਦਾ ਉਹਦੀ ਪੈਨਸ਼ਨ ਕੱਟਾਂਗੇ।
ਹੂੰ।
ਹੋਰ ਮੰਨ ਕੇ ਚੱਲੋ ਵੀ ਤੁਸੀਂ ਸਮੱਸਿਆ ਦਾ ਹੱਲ ਨਹੀਂ ਕਰਦੇ, ਤੁਸੀਂ ਡਰਾ ਕੇ ਕਹਿਣਾ ਨਹੀਂ ਤਾਂ ਆਹ ਕਰ, ਨਹੀਂ ਮੈਂ ਆਹ ਕਰੂੰ।
ਹੂੰ।
ਬਾਂਹ ਮਰੋੜ ਕੇ ਨਹੀਂ ਕੋਈ ਕੰਮ ਕਰਦਾ ਹੁੰਦਾ।
ਇਹ ਨਾ
ਇਸ ਕਰਕੇ ਇਹਨਾਂ ਕੋਲੇ ਕੋਈ ਫੰਡ ਨਹੀਂ, ਕੋਈ ਇਹਨਾਂ ਕੋਲੇ ਮੂਹਰੇ ਲੋਕਾਂ ਨੂੰ ਸਮਝਾਉਣ ਦੇ ਵਾਸਤੇ ਮੰਨ ਕੇ ਚੱਲੋ ਵੀ ਆਪਦੀ ਕੋਈ ਟੀਮ ਹੈ ਨਹੀਂ ਗੀ, ਸਿਰਫ ਇੱਕ ਰੌਲਾ ਗਾ। ਰੌਲੇ ਦੇ ਵਿੱਚ ਇਹਨਾਂ ਨੂੰ ਆਇਆ ਵੀ ਖਾਨੀ ਅਸੀਂ ਐਂ ਸੱਚੀ ਹੋ ਜਾਂਗੇ। ਬਾਕੀ ਦੂਜੀ ਗੱਲ ਇਹ ਦੇਖ, ਹੁਣ ਜਿਹੜਾ ਝੋਨਾ ਗਾ, ਝੋਨਾ ਐਤਕੀ ਵੀਹ ਤੋਂ ਲੈ ਕੇ ਪੰਦਰਾਂ ਮਣ ਤੱਕ ਘਟਿਆ ਹਰੇਕ ਦਾ ਝਾੜ।
ਹਾਂ, ਉਹ ਤਾਂ ਘਟਿਆ।
ਤੇ ਮੰਡੀਆਂ ਦੇ ਵਿੱਚ ਝੋਨਾ ਕੀ ਆ ਰਿਹਾ ਹੈਗਾ? ਸੋਲਾਂ ਸੋਲਾਂ ਮੌਕਚਰ, ਚੌਦਾਂ ਚੌਦਾਂ ਮੌਕਚਰ ਦਾ, ਤੇ ਗੱਟਿਆਂ ਦੇ ਵਿੱਚ ਪੈਂਦਾ ਨਹੀਂ ਸਾਢੇ ਸੈਂਤੀ ਕਿਲੋ,
ਹੂੰ, ਹਲਕਾ ਹੋ ਗਿਆ ਉਹ।
ਇੰਨਾ ਹਲਕਾ ਹੋ ਗਿਆ। ਮੀਂਹ ਦੀ ਕਰੋਪੀ ਹੋ ਗਈ, ਮੰਨ ਲਓ ਕਰੋਪੀ ਲਾ ਲਓ ਜਾਂ ਫਿਰ ਬਈ ਮੀਂਹ ਪੈਣ ਨਾਲ ਜਿਹੜਾ ਬੂਰ ਸੀਗਾ ਉਹ ਝੜ ਗਿਆ ਝੋਨੇ ਦਾ। ਝੋਨੇ ਦੇ ਬੂਰ ਝੜਨ ਨਾਲ ਝੋਨੇ ਦਾ ਜਿਹੜਾ ਦਾਣਾ ਉਹ ਪਤਲਾ ਰਹਿ ਗਿਆ। ਇਸ ਕਰਕੇ ਝੋਨੇ ਦੇ ਵਿੱਚ ਵੀ ਜਿੱਥੇ ਉਹ ਆਇਆ ਤੇ ਉੱਥੇ ਉਹਨਾਂ ਦੀ ਖੱਜਲ ਖੁਆਰੀ ਆ।
ਹੂੰ।
ਹੁਣ ਅੱਜ ਹੀ ਮੈਂ ਵੇਖਿਆਗਾ ਇੱਕ ਇਹਨਾਂ ਨੇ ਇੰਸਪੈਕਟਰ ਹੀ ਕੁੱਟਦਾ ਕਿਸਾਨਾਂ ਨੂੰ, ਸੁੱਕੇ ਦੀ ਬੋਲੀ ਨਹੀਂ ਸੀ ਲਾਉਂਦਾ।
ਇਹ ਨਾ ਬਲਵਿੰਦਰ, ਅਸਲ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆਂਗਣਵਾੜੀ ਵਰਕਰਾਂ ਵਾਲੀ, ਟੀਚਰਾਂ ਵਾਲੀ ਵੀ ਜਿਹੜੀ ਇਹਨਾਂ ਦੀ ਡਿਊਟੀ ਲਾਈ ਆ, ਇਹਦੇ ਤੇ ਨਾ ਆਪਾਂ ਇੱਕ ਡਿਟੇਲ ਵੀਡੀਓ ਕਰਾਂਗੇ ਜਿਹਦੇ ਵਿੱਚ ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗ ਸਕੇ। ਉਹਦੇ ਵਿੱਚ ਗੱਲਾਂ ਜਿਹੜੀਆਂ ਉਹ ਕਾਫੀ ਨੇ। ਹੁਣ ਆਪਾਂ ਇਹਨੂੰ ਇੱਥੇ ਖਤਮ ਕਰਦੇ ਹੋਏ ਕੋਈ ਸੁਨੇਹਾ ਕੀ ਦੇਣਾ ਚਾਹੋਗੇ?
ਨਹੀਂ, ਉਹ ਤਾਂ ਸਿਰਫ ਸੁਨੇਹਾ ਤਾਂ ਇਹੀ ਹੈ ਨਾ ਵੀ ਜਿਹੜਾ ਹੁਣ ਜਿੰਨਾ ਕਿਸਾਨ ਨੂੰ ਇਹਨਾਂ ਨੇ ਧਾੜ ਵੀ ਬਣਾਤਾ, ਜਿੰਨਾ ਇਹਨਾਂ ਨੇ ਮੰਨ ਕੇ ਚੱਲ ਵੀ ਐਂ ਕਹਿਤਾ ਵੀ ਸਾਰਾ ਪ੍ਰਦੂਸ਼ਣ ਹੀ ਕਿਸਾਨ ਕਰਦਾ ਯਾਰ। ਮੈਂ ਉਹਦੇ ਵਿੱਚ ਸਿਰਫ ਇਹ ਗੱਲ ਆਖੀ ਵੀ ਇਕੱਲਾ ਇੱਥੇ ਨਾ ਰੁਕੋ, ਵੀ ਇਕੱਲਾ ਰਿਸ਼ਵਤ ਨੂੰ ਵੀ ਨਾ ਦੇਖ, ਰਿਸ਼ਵਤ ਤਾਂ ਜਿਹੜੀ ਹੈਗੀ ਹੈਗੀ ਆ, ਜਿਹੜਾ ਆਮ ਲੋਕਾਂ ਤੇ ਤਸ਼ੱਦਦ ਆ ਯਾਰ, ਖੁੱਲੀ ਜੇਲ੍ਹ ਬਣਾਇਆ ਪਿਆ ਪੂਰਾ ਪੰਜਾਬ।
ਉਹ ਉਹਨੂੰ ਕਿਵੇਂ ਤੁਸੀਂ ਦੇਖੋਗੇ?
ਹੂੰ।
ਕੰਮ ਕਰਨਾ ਨਹੀਂਗਾ, ਉਹ ਖੁੱਲੀ ਜੇਲ੍ਹ ਦੀ ਤਰ੍ਹਾਂ ਬਣਾਇਆ ਪਿਆ ਹੈਗਾ। ਤੁਸੀਂ ਐਂ ਮੰਨ ਕੇ ਚੱਲੋ, ਇੱਥੇ ਤੁਸੀਂ ਫੂਸ ਨੂੰ ਅੱਗ ਲਾ ਦਿਓ ਭੋਰਾ, ਆਪਾਂ ਖੱਬਲ ਘੜ ਕੇ ਮੰਨ ਕੇ ਚੱਲੋ, ਵੱਟ ਘੜ ਕੇ ਖੱਬਲ ਰੱਖ ਲੈਂਦੇ ਹਾਂ, ਉਹ ਫੂਸ ਹੀ ਹੁੰਦਾ, ਘਾਹ ਹੁੰਦਾ ਗਾ, ਉਹਨੂੰ ਅੱਗ ਲਾ ਲਓ, ਜੇ ਪੰਜਾਂ ਮਿੰਟ ਦੇ ਨਾਲ ਪੁਲਿਸ ਆ ਗਈ, ਇੱਥੇ ਕਤਲ ਹੋ ਜੇ ਤਿੰਨ ਤਿੰਨ ਦਿਨ ਨਹੀਂ ਆਉਂਦੀ ਪੁਲਿਸ।
ਬਿਲਕੁਲ ਬਿਲਕੁਲ।
ਕਹਾਣੀ ਇਹ ਹੈਗੀ ਵੀ ਅਫਸਰਸ਼ਾਹੀ ਕਿੱਡੀ ਥੱਲੇ ਲੱਗੀ ਵੀ ਉਹਨਾਂ ਦੇ। ਹੁਣ ਜਿਹੜਾ ਅੱਗ ਬੁਝਾਉਣ ਦਾ ਕੰਮ ਪੁਲਿਸ ਦਾ ਥੋੜੀ ਹੈਗਾ,
ਉਹ ਫਾਇਰ ਡਿਪਾਰਟਮੈਂਟ ਦਾ।
ਫਾਇਰ ਡਿਪਾਰਟਮੈਂਟ ਆ। ਦੂਜੀ ਗੱਲ, ਉਹ ਖੇਤੀਬਾੜੀ ਅਫਸਰਾਂ ਦਾ ਕੰਮ ਹੈਗਾ।
ਹੂੰ।
ਹੁਣ ਤਾਂ ਇਹ ਉਹ ਵੀ ਫੜਨੋਂ ਹਟ ਕੇ, ਜਿਹੜੀ ਅਗਲਾ ਚਿੱਠੀ ਲੈ ਕੇ ਜਾਂਦਾ ਜੀ, ਆਹ ਅਰਜ਼ੀ ਲਿਖ ਕੇ ਨਹੀਂ ਲੈ ਕੇ ਜਾਂਦਾ, ਇਹ ਫੜਨੋਂ ਹਟ ਕੇ ਵੀ ਫੜੋ ਨਾ ਉਹਨਾਂ ਨੂੰ ਅਰਜ਼ੀਆਂ ਨੂੰ, ਕਿਉਂ ਉਹ ਸਰਕਾਰ ਤੇ ਅਸਰ ਪੈਂਦਾ। ਤੁਸੀਂ ਹੁਣ ਇੰਨੀਆਂ ਅਰਜ਼ੀਆਂ ਆਈਆਂ, ਤੁਸੀਂ ਕੀਤਾ ਕੀ ਇਹਨਾਂ ਦੀ ਪਰਾਲੀ ਦਾ?
ਹਾਂ, ਬਸ ਇਹਨਾਂ ਨੇ ਆਪਦਾ ਇੱਕ ਹੱਲ ਲੱਭ ਲਿਆ ਵੀ ਸਿਰ ਮਾਰ ਦੋ, ਅਸੀਂ ਤਾਂ ਫੜ ਨਹੀਂ ਸਕਦੇ, ਵੀ ਆਪੇ ਮੁੜ ਜਾਣਗੇ।
ਹਾਂ, ਇਸ ਕਰਕੇ ਉਹ ਵੀ ਇਹਨਾਂ ਨੂੰ ਅੰਦਰ ਖਾਤੇ, ਹਾਂ ਇਕੱਲੇ ਇਕੱਲੇ ਤੁਸੀਂ ਫੜਦੇ ਇਹ। ਜੇ ਹੁਣ ਤੁਸੀਂ ਕਿਸੇ ਜਥੇਬੰਦੀ 'ਚ, ਕਿਸੇ ਵੀ ਜਥੇਬੰਦੀ ਦੇ ਨਾਲ ਜੁੜੇ ਵੀ ਹੋ, ਤੁਸੀਂ ਦੋ ਦਿਨਾਂ ਦੇ ਵਿੱਚ ਜਿੰਨੇ ਵੀ ਫਾਰਮ ਇਕੱਠੇ ਹੋ ਗਏ, ਉਹਨਾਂ ਇਕੱਠੇ ਜਾ ਕੇ ਚਾ ਵੀਹ ਪੰਜਾਹ ਜਾਣੇ ਜਾ ਕੇ ਜੇ ਤੁਸੀਂ ਫੜਾਓਗੇ, ਫਿਰ ਫੜ ਵੀ ਲੈਂਦੇ ਆ। ਇਹੋ ਜਿਹੀ ਗੱਲ ਵੀ ਨਹੀਂ ਇਹ ਨਹੀਂ ਫੜਦੇ, ਪਰ ਆਏਂ ਆ ਵੀ ਇਹਨਾਂ ਨੂੰ ਆਏਂ ਵੀ ਜੇ ਅਸੀਂ ਇਹਨਾਂ ਨੇ ਆਹ ਅਰਜ਼ੀ ਦੇਤੀ ਤੇ ਉਦੋਂ ਬਾਅਦ ਇਹ ਅੱਗ ਲਾਉਣਗੇ, ਕਸੂਰਵਾਰ ਅਸੀਂ ਹੋਵਾਂਗੇ, ਕੀ ਅਸੀਂ ਕੇਸ ਕਰਾਂਗੇ?
ਹੂੰ।
ਹੁਣ ਕੱਲ੍ਹ ਦੀ ਗੱਲ ਆ ਗਈ, ਕੱਲ੍ਹ ਦੋ ਪੁਲਿਸ ਵਾਲੇ ਸਿਰਫ ਵੀਡੀਓ ਬਣਾ ਕੇ, ਵੀਡੀਓ ਬਣਾਉਣ ਦੇ ਮਾਰੇ ਅੱਗ ਲਾਈ ਜਾਣਗੇ। ਉਹ ਫੜਦੇ ਜ਼ਿਮੀਂਦਾਰਾਂ ਨੂੰ, ਜ਼ਿਮੀਂਦਾਰ ਕੋਲੇ ਨਹੀਂ, ਅੱਗ ਉਹ ਲਾਈ ਜਾਂਦੇ ਆ।
ਯਾਨੀ ਕਿ ਇਹਦੇ ਚ ਸ਼ਰਾਰਤੀ ਅਨਸਰ ਵੜ ਗਏ।
ਮੈਂ ਕਿਹਾ ਜੀ ਇਹਨਾਂ ਨੂੰ ਹੁਣ ਆਏਂ ਹੋ ਗਿਆ ਵੀ ਤੁਸੀਂ ਕੇਸ ਲਿਆਓ,
ਹੂੰ।
ਪੁਲਿਸ ਵਾਲਿਆਂ ਨੂੰ ਵੀ ਕਿਹਾ ਵਾ ਵੀ ਕੇਸ ਲਿਆਓ। ਉਹੀ ਗੱਲ ਨਾ ਵੀ ਜਿਵੇਂ ਕਹਿੰਦੇ ਸਿਰਾਂ ਦੇ ਮੁੱਲ, ਹੁਣ ਇਹਨਾਂ ਨੂੰ ਕੇਸਾਂ ਦੇ ਮੁੱਲ ਪੈਂਦਾ, ਫੇਰ ਹੀ ਇਹਨਾਂ ਦੀ ਤਰੱਕੀ ਕਰਨਗੇ।
ਹੂੰ। ਹੂੰ।
ਇਸ ਕਰਕੇ ਸਮਝਣ ਦੀ ਲੋੜ ਆ ਗਈ ਆਪਾਂ ਨੂੰ ਤੇ।
ਹਾਂ ਹਾਂ ਵੀ ਦੋਸਤੋ, ਤੁਸੀਂ ਗੱਲਬਾਤ ਸਾਰੀ ਸੁਣੀ ਹੈ। ਸ਼ਬਦ ਆਇਆ ਕਿ ਇੱਕ ਪੰਜਾਬ ਆ ਜਿਹੜਾ ਉਹ ਖੁੱਲੀ ਜੇਲ੍ਹ ਬਣ ਕੇ ਰਹਿ ਗਿਆ। ਇਹ ਹੁਣ ਤੁਸੀਂ ਬਚਾਉਣਾ ਉਹਨੂੰ ਖੁੱਲੀ ਜੇਲ੍ਹ ਬਣਨ ਤੋਂ। ਤੁਸੀਂ ਆਪਣੇ ਜਿਹੜੇ ਹੱਕ ਨੇ ਉਹ ਆਪ ਵੇਖਣੇ ਆ ਕਿ ਅਸੀਂ ਉਹਨਾਂ ਦੀ ਰਾਖੀ ਕਿਵੇਂ ਕਰਨੀ ਆ ਤੇ ਹੱਕ ਆਪਦੇ ਕਿਵੇਂ ਲੈਣੇ ਆ। ਸੋ ਇੰਨੀ ਗੱਲ ਕਹਿੰਦੇ ਹੋਏ ਅਸੀਂ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।